ਆਮ ਤੌਰ ਦੇ ਉੱਤੇ ਹੁਣ ਜਦੋਂ ਗਰੋਸਰੀ ਦੀਆਂ ਕੀਮਤਾਂ ਵਧੀਆਂ ਆ ਤਾਂ ਲਗਭਗ ਹਰ ਚੀਜ਼ ਦੀਆਂ ਕੀਮਤਾਂ ਉੱਤੇ ਨੂੰ ਚਲੀਆਂ ਗਈਆਂ। ਖਾਣ ਪੀਣ ਦੀਆਂ ਕੀਮਤਾਂ ਵੀ ਉੱਤੇ ਚਲੀਆਂ ਗਈਆਂ। ਖਾਣ ਪੀਣ ਦੀਆਂ ਕੀਮਤਾਂ ਉੱਤੇ ਜਾਣ ਦੇ ਨਾਲ ਜਿਹੜੇ ਲੋਕ ਬਾਹਰ ਖਾਣਾ ਖਾਂਦੇ ਸੀ, ਉਹਨਾਂ ਦੀ ਗਿਣਤੀ ਕਿਤੇ ਨਾ ਕਿਤੇ ਘਟ ਗਈ। ਤੇ ਉਹਦੇ ਨਾਲ ਕੀ ਹੋਇਆ? ਉਹਦਾ ਕਿਉਂਕਿ ਕਾਰਨ ਇੱਕ ਇਹ ਸੀਗਾ ਕਿ ਉੱਥੇ ਜਿਹੜਾ ਫੂਡ ਆ ਰੈਸਟੋਰੈਂਟਸ ਦੇ ਵਿੱਚ ਮਹਿੰਗਾ ਹੋ ਗਿਆ ਸੀ, ਖਾਸ ਕਰ ਪੰਡੈਮਿਕ ਤੋਂ ਬਾਅਦ ਜਦੋਂ ਦੀ ਇਹ ਜਿਹੜੀ ਫੂਡ ਚੇਨ ਸਪਲਾਈ ਆ ਉਹ ਜਿਹੜੀ ਟੁੱਟੀ ਆ, ਉਹਦੇ ਤੋਂ ਬਾਅਦ। ਹੁਣ ਉਸ ਕੇਸ ਦੇ ਵਿੱਚ ਹੋਇਆ ਕੀ ਕਿ ਆਮ ਰੈਸਟੋਰੈਂਟਸ ਦੇ ਵਿੱਚ ਖਾਣੇ ਦੀਆਂ ਕੀਮਤਾਂ ਜਿਹੜੀਆਂ ਵਧਣ ਲੱਗ ਪਈਆਂ। ਟੋਰਾਂਟੋ ਦੇ ਵਿੱਚ ਕੁਝ ਰੈਸਟੋਰੈਂਟਸ ਨੇ ਇੱਕ ਤਜਰਬਾ ਕੀਤਾ। ਉਸ ਤਜਰਬੇ ਦੇ ਤਹਿਤ ਉਹਨਾਂ ਨੇ ਇਹ ਕੀਤਾ ਕਿ ਜਿਹੜੇ ਛੋਟੇ ਰੈਸਟੋਰੈਂਟ ਸੀ, ਉਹਨਾਂ ਨੇ ਫਰੈਂਚਾਈਜ਼ੀਜ਼ ਜਿਹੜੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਫਰੈਂਚਾਈਜ਼ੀਜ਼ ਲੈ ਕੇ ਉਹਦੀ ਆਪਣੇ ਰੈਸਟੋਰੈਂਟਸ ਦੀ ਗਿਣਤੀ ਵਧਾ ਲਈ। ਮੰਨ ਲਓ ਪਹਿਲਾਂ ਕਿਸੇ ਕੋਲੇ ਜੇ ਦੋ ਰੈਸਟੋਰੈਂਟ ਸੀਗੇ ਤੇ ਉਹਨੇ ਉਹਨੂੰ ਕਰ ਕਰਾ ਕੇ ਉਹ ਰੈਸਟੋਰੈਂਟ ਜਿਹੜੇ ਆ ਉਹ ਹੋਰ ਜ਼ਿਆਦਾ ਉਹਨਾਂ ਦੀ ਗਿਣਤੀ ਵਧਾ ਲਈ, ਤੇ ਉਹ ਵਧਾ ਕੇ ਫਰੈਂਚਾਈਜ਼ੀਜ਼ ਲੈ ਕੇ ਜਦੋਂ ਉਹਦੀ ਗਿਣਤੀ ਵੱਧ ਗਈ ਤੇ ਫਿਰ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਹੁਣ ਜਦੋਂ ਉਹਨਾਂ ਦੀ ਗਿਣਤੀ ਵੱਧ ਜਾਂਦੀ ਆ, ਗਿਣਤੀ ਵਧਣ ਦੇ ਨਾਲ ਉਹ ਜ਼ਿਆਦਾ ਚੰਗੀ ਤਰ੍ਹਾਂ ਨੈਗੋਸ਼ੀਏਟ ਕਰ ਸਕਦੇ ਆ ਸਪਲਾਇਰ ਦੇ ਨਾਲ, ਭਾਵ ਜਿਹੜਾ ਸਮਾਨ ਆ ਉਹ ਸਸਤਾ ਲੈ ਸਕਦੇ ਆ ਜਿੱਥੋਂ ਉਹ ਪਹਿਲਾਂ ਸਮਾਨ ਲੈਂਦੇ ਸੀ। ਹੁਣ ਉੱਥੋਂ ਸਮਾਨ ਸਸਤਾ ਲੈ ਲਿਆ ਤੇ ਕੁਦਰਤੀ ਤੌਰ ਦੇ ਉੱਤੇ ਉਹ ਅੱਗੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਸਮਾਨ ਸਸਤਾ ਦੇ ਸਕਦੇ ਆ। ਤੇ ਇਹੀ ਕੁਝ ਗੱਲਾਂ ਜਿਹੜੀਆਂ ਟੋਰਾਂਟੋ ਦੇ ਰੈਸਟੋਰੈਂਟਸ ਦੇ ਵਿੱਚ ਦੇਖਣ ਨੂੰ ਮਿਲੀਆਂ ਆ ਕਿ ਜਿੱਥੇ ਬਾਕੀ ਥਾਵਾਂ ਦੇ ਉੱਤੇ ਜਿਹੜਾ ਕੀਮਤਾਂ ਜਿਹੜੀਆਂ ਰੈਸਟੋਰੈਂਟਸ ਦੀਆਂ ਵੱਧ ਰਹੀਆਂ ਆ, ਉੱਥੇ ਇਹਨਾਂ ਨੇ ਜਿਹੜੀਆਂ ਇਹਨਾਂ ਥਾਵਾਂ ਦੇ ਉੱਤੇ ਜਿਹੜੀ ਰੈਸਟੋਰੈਂਟਸ ਨੇ ਉਹਦੇ ਵਿੱਚ ਜਿਹੜੇ ਪ੍ਰਾਈਸ ਆ ਉਹ ਥੱਲੇ ਗਏ ਆ। ਔਰ ਇਹ ਤਜਰਬਾ ਕਈ ਥਾਵਾਂ ਦੇ ਉੱਤੇ ਜਿਹੜਾ ਕਾਮਯਾਬ ਹੋਇਆ ਆ। ਤੇ ਜਾਂ ਉਹਨਾਂ ਨੇ ਇਹ ਕੀਤਾ ਕਿ ਉਹਨੂੰ ਬਲਕ ਦੇ ਵਿੱਚ ਕਰ ਲਿਆ ਹੌਲੀ ਹੌਲੀ, ਵੀ ਥੋੜੇ ਲੈਵਲ ਦੇ ਉੱਤੇ ਜਿਹੜੇ ਚੀਜ਼ਾਂ ਸੀ ਉਹ ਜਦੋਂ ਇੱਕ ਰੈਸਟੋਰੈਂਟ ਸੀ ਤਾਂ ਉਸ ਵੇਲੇ ਉਹ ਨਹੀਂ ਜਿਹੜਾ ਸਰਵਾਈਵ ਕਰ ਰਿਹਾ ਸੀ ਜਾਂ ਉਹਨਾਂ ਨੂੰ ਨਹੀਂ ਦੇ ਰਿਹਾ ਸੀ। ਪਰ ਕਿੰਟਨ ਰੇਮਨ ਇਹਦਾ ਨਾਂ ਆ, ਜਿਹੜੀ ਬਾਲਡਵਿਨ ਸਟਰੀਟ ਟੋਰਾਂਟੋ ਦੇ ਵਿੱਚ ਇਹ ਰੈਸਟੋਰੈਂਟ ਆ ਜਿਨ੍ਹਾਂ ਨੇ ਇਹ ਤਜਰਬਾ ਕੀਤਾ ਆ। 2012 ਦੇ ਵਿੱਚ ਖੋਲ੍ਹਿਆ ਸੀ ਤੇ ਹੁਣ ਇਹਨਾਂ ਨੇ ਆਪਣੀ ਜਿਹੜੀ ਕਾਸਟ ਆ, ਜਿਹੜੀ ਉਹਦੀ ਜਿੰਨਾ ਕਸਟਮਰ ਪੇ ਕਰਦਾ, ਉਹਨੂੰ ਘਟਾ ਦਿੱਤਾ ਆ। ਸੋਮਵਾਰ ਤੋਂ ਜਾਣੀ ਜਿਹੜਾ ਬੋਲ ਇਹ $17 ਦੇ ਦਿੰਦੇ ਸੀ, ਉਹ $15 ਦਾ ਕਰ ਦਿੱਤਾ।
ਹੋ ਤੇ ਉਲਟਾ ਰਿਹਾ ਸਾਰੇ ਰੈਸਟੋਰੈਂਟਸ ਦੇ ਵਿੱਚ, ਪਰ ਕਿੰਟਨ ਰੇਮਨ ਜਿਹੜਾ ਬਾਲਡਵਿਨ ਸਟਰੀਟ ਟੋਰਾਂਟੋ ਦੇ ਵਿੱਚ 2012 ਦੇ ਵਿੱਚ ਇਹਨਾਂ ਨੇ ਖੋਲ੍ਹਿਆ ਸੀ ਤੇ ਹੁਣ ਇਹਨਾਂ ਨੇ ਇਹੀ ਕੀਤਾ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਫਰੈਂਚਾਈਜ਼ੀਜ਼ ਮਾਡਲ ਆ ਉਹਦੇ ਉੱਤੇ ਚਲੇ ਗਏ ਤੇ ਹੌਲੀ ਹੌਲੀ ਉਹਨੂੰ ਐਕਸਪੈਂਡ ਕਰ ਦਿੱਤਾ। ਇਸ ਰੈਸਟੋਰੈਂਟ ਉਹਨਾਂ ਨੇ Ontario, Quebec, BC, Illinois, New York ਸਾਰੀਆਂ ਥਾਵਾਂ ਦੇ ਉੱਤੇ ਖੋਲ੍ਹ ਦਿੱਤਾ। ਖੋਲ੍ਹਣ ਤੋਂ ਬਾਅਦ ਉਹਦੀਆਂ ਫਰੈਂਚਾਈਜ਼ੀਜ਼ ਹੋ ਗਈਆਂ। ਫਰੈਂਚਾਈਜ਼ੀਜ਼ ਤੋਂ ਬਾਅਦ ਉਹਦੀ ਜਿਹੜੀ ਪੂਰੀ ਦੀ ਪੂਰੀ ਉਹਨਾਂ ਨੇ ਉਹਨੂੰ ਬਲਕ ਦੇ ਵਿੱਚ ਆ ਗਏ। ਬਲਕ ਦੇ ਵਿੱਚ ਮਤਲਬ ਇਹ ਸੀ ਵੀ ਜਿੱਥੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇੱਕ ਰੈਸਟੋਰੈਂਟ ਦੇ ਵਿੱਚ ਇੱਕ ਗਾਹਕ ਤੋਂ ਵੀ $2 ਕਮਾ ਰਹੇ ਹਾਂ, ਉੱਥੇ ਉਹਨਾਂ ਨੇ ਉਹਨੂੰ ਵੰਡ ਦਿੱਤਾ ਵੀ ਜੇ $10 ਇੱਕ ਬੰਦੇ ਤੋਂ ਕਮਾਉਣੇ ਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਇੱਕ ਡਾਲਰ 10 ਬੰਦਿਆਂ ਤੋਂ ਕਮਾ ਲੈਂਦੇ ਹਾਂ, ਡਾਲਰ ਤੇ 10 ਹੀ ਬਚੇ ਆ। ਹੁਣ ਇੱਥੇ ਉਹਨਾਂ ਨੇ ਥੋੜ੍ਹਾ ਜਿਹਾ ਜਿਹੜਾ ਚੰਗਾ ਕੰਮ ਇਹ ਕੀਤਾ, ਸੋਚ ਤੇ ਇਹ ਵੀ ਸਕਦੇ ਸੀ ਵੀ ਸਾਡੇ 10 ਗਾਹਕ ਹੋਰ ਆ ਜਾਣ, ਅਸੀਂ 10 ਤੋਂ 10-10 ਡਾਲਰ ਬਚਾ ਲਈਏ, ਇੱਕ ਉਦਾਹਰਨ ਵਜੋਂ। ਪਰ ਉਹਨਾਂ ਨੇ ਇਹ ਕੀਤਾ ਕਿ ਗਾਹਕ ਜ਼ਿਆਦਾ ਕਰ ਲਏ। ਗਾਹਕ ਜ਼ਿਆਦਾ ਕਿੱਦਾਂ ਕੀਤੇ? ਉਹਦੀਆਂ ਫਰੈਂਚਾਈਜ਼ੀਜ਼ ਖੋਲ੍ਹ ਕੇ ਉਹਨਾਂ ਤੋਂ ਮੁਨਾਫਾ ਥੋੜ੍ਹਾ ਕਰ ਲਿਆ ਤੇ ਉਹਦੇ ਨਾਲ ਪਿੱਛੇ ਜਿਹੜਾ ਉਹਨਾਂ ਨੂੰ ਸਪਲਾਈ ਆਉਂਦੀ ਸੀ, ਜਿੱਥੋਂ ਉਹ ਸਾਰਾ ਸਮਾਨ ਖਰੀਦਦੇ ਸੀ, ਜਦੋਂ ਉਹ ਬਲਕ ਦੇ ਵਿੱਚ ਆ ਗਏ ਫਿਰ ਉਹ ਉਹਨਾਂ ਨਾਲ ਬਾਰਗੇਨ ਕਰਨ ਲੱਗ ਪਏ, ਨੈਗੋਸ਼ੀਏਟ ਕਰਨ ਲੱਗ ਪਏ ਕਿ ਅਸੀਂ ਜੀ ਇੰਨਾ ਲੈਣਾ, ਤੁਸੀਂ ਸਾਨੂੰ ਇੰਨੇ ਦਾ ਦਿਓ। ਸੋ ਇੱਕ ਰੈਸਟੋਰੈਂਟ ਵਾਲੇ ਨੂੰ ਉਹੀ ਚੀਜ਼ ਮਹਿੰਗੀ ਪੈ ਰਹੀ ਆ ਖਰੀਦਣ ਦੀ। ਜਦੋਂ ਉਹਨੂੰ ਖਰੀਦਣੀ ਮਹਿੰਗੀ ਪੈ ਰਹੀ ਹੈ ਤਾਂ ਕੁਦਰਤੀ ਤੌਰ ਦੇ ਉੱਤੇ ਉਹ ਉਹਨੂੰ ਉਹਦੀ ਵੇਚੂਗਾ ਵੀ ਮਹਿੰਗੀ ਰੈਸਟੋਰੈਂਟ ਦੇ ਵਿੱਚ। ਤੇ ਇਹਨਾਂ ਨੇ ਉਹਦੀ ਬਲਕ ਬਣਾ ਕੇ ਪਿੱਛਿਓਂ ਜਿਹੜੀ ਘੱਟ ਖਰੀਦਦਾਰੀ ਕਰ ਲਈ ਤੇ ਉਹਨੂੰ ਜਿਹੜਾ ਸਸਤਾ ਅਗਾਂਹ ਦੇਣਾ ਸ਼ੁਰੂ ਕਰ ਦਿੱਤਾ। ਸੋ ਇਸ ਵੇਲੇ ਜਿੱਥੇ ਰੈਸਟੋਰੈਂਟਸ ਦੇ ਵਿੱਚ ਖਾਣ ਪੀਣ ਦੀਆਂ ਵਸਤਾਂ ਦੀ ਕੀਮਤ ਉੱਤੇ ਜਾ ਰਹੀ ਹੈ, ਇਸ ਰੈਸਟੋਰੈਂਟ ਦੇ ਵਿੱਚ ਕੀਮਤ ਥੱਲੇ ਗਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।